ਕਾਫੀ ਸਾਰੀਆਂ ਮਸ਼ੀਨਾਂ ਇਕੱਠੀਆਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਵਿਕਾਊ ਆ ਜੀ। ਕਾਫੀ ਸਾਰੀਆਂ ਮਸ਼ੀਨਾਂ, ਮਾਲਕਾਂ ਨੰਬਰ ਸਿੱਧੇ ਡਾਇਰੈਕਟ ਸਕਰੀਨ ਦੇ ਉੱਪਰ ਚੱਲ ਰਹੇ ਆ ਜੀ। 75 ਪੈਸੇ ਟਾਇਰਾਂ ਦੇ ਨਾਲ ਗੁਰਜੀਤ ਮਸ਼ੀਨ, 2013 ਮਾਡਲ, 11 ਨੰਬਰ ਸ਼ਾਫਟਾਂ ਦੇ ਵਿੱਚ, ਪੰਜਾਬ ਨੰਬਰ ਦੀ ਗੁਰਜੀਤ ਮਸ਼ੀਨ, ਜੀਰੇ ਦੇ ਵਿੱਚ ਇਹ ਮਸ਼ੀਨ ਵਿਕਾਊ ਆ ਜੀ। ਸਰਪੰਚ ਗੁਰਜੰਟ ਸਿੰਘ ਵੀਰ ਦੇ ਘਰ ਦੇ ਵਿੱਚ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਜੀ। ਵਧੇਰੇ ਜਾਣਕਾਰੀ ਦਿੱਤੇ ਹੋਏ ਨੰਬਰਾਂ ਦੇ ਉੱਤੇ ਕਰੋ ਜੀ ਕੰਟੈਕਟ। 6,25,000 ਰੁਪਏ ਦੀ ਡਿਮਾਂਡ ਆ ਜੀ। 02 ਇੰਜਣ, 70 75 ਪੈਸੇ ਟਾਇਰ, 11 ਨੰਬਰ ਦੀਆਂ ਸ਼ਾਫਟਾਂ, 16 ਇੰਚੀ ਰੂਲਾ ਜੀ। ਇੰਜਣ ਗੇਅਰ ਦੀ ਫੁੱਲ ਗਾਰੰਟੀ ਆ ਜੀ। ਚਾਹੇ ਨਾਲ ਦਾ ਮਿਸਤਰੀ ਲੈ ਕੇ ਜਾ ਕੇ ਤਸੱਲੀ ਕਰਕੇ ਸੌਦਾ ਕਰ ਸਕਦੇ ਆ। ਵੀਰ ਕਹਿੰਦਾ ਸਾਨੂੰ ਕੋਈ ਇਤਰਾਜ਼ ਨਹੀਂ। ਇੰਜਣ ਗੇਅਰ ਦੀ ਫੁੱਲ ਗਾਰੰਟੀ ਨਾਲ 6,25,000 ਰੁਪਏ ਡਿਮਾਂਡ ਦੇ ਉੱਤੇ ਇਹ ਗੁਰਜੀਤ ਮਸ਼ੀਨ 2013 ਮਾਡਲ, 11 ਨੰਬਰ ਸ਼ਾਫਟਾਂ ਦੇ ਵਿੱਚ ਵਿਕਾਊ। ਰੰਗ ਦੀ ਸਾਰੀ ਓਰੀਜਨਲ ਮਸ਼ੀਨ ਆ ਜੀ। ਸਰਪੰਚ ਗੁਰਜੰਟ ਸਿੰਘ ਵੀਰ ਦੇ ਘਰ ਦੇ ਵਿੱਚ ਮਸ਼ੀਨ ਵਿਕਾਊ ਆ ਜੀ, 2013 ਮਾਡਲ ਗੁਰਜੀਤ। ਮੂਹਰਲੇ ਟਾਇਰ ਆ ਜੀ ਇਹਦੇ 60 ਤੋਂ 65 ਪੈਸੇ, ਮਗਰ ਪਿਛਲੇ ਹੈਗੇ ਆ ਜੀ 40 ਤੋਂ 45 ਪੈਸੇ ਨਾਲ ਦੇ। ਰੰਗ ਦੀ ਸਾਰੀ ਓਰੀਜਨਲ ਮਸ਼ੀਨ ਹੈ। ਹਿੰਦ 2010 ਮਾਡਲ, ਖਾਸ ਜੀਰੇ ਦੇ ਵਿੱਚ ਇਹ ਮਸ਼ੀਨ ਵਿਕਾਊ ਆ ਜੀ। ਵਧੇਰੇ ਜਾਣਕਾਰੀ ਦਿੱਤੇ ਹੋਏ ਨੰਬਰਾਂ ਦੇ ਉੱਤੇ ਕਰੋ ਜੀ ਸੰਪਰਕ। ਪੇਟੀ ਬੰਦ ਇੰਜਣ ਆ ਜੀ ਇਹਦਾ, ਹਿੰਦ 2010 ਮਾਡਲ ਦਾ। 5,80,000 ਰੁਪਏ ਦੀ ਡਿਮਾਂਡ ਆ ਜੀ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਮਸ਼ੀਨ ਖੜਾਵੇ ਦੇ ਵਿੱਚ ਸੋਹਣੀ ਲੱਗਦੀ ਆ, ਰੰਗ ਰੂਪ ਸਾਰਾ ਨਾਲ ਦਾ ਓਰੀਜਨਲ ਆ। 60 65 ਪੈਸੇ ਟਾਇਰ ਅਗਲੇ, 40 ਤੋਂ 45 ਟਾਇਰ ਮਗਰਲੇ, ਪੇਟੀ ਬੰਦ ਇੰਜਣ ਦੇ ਨਾਲ ਇਹ ਮਸ਼ੀਨ ਜੀਰੇ ਦੇ ਵਿੱਚ ਵਿਕਾਊ ਆ ਜੀ। 02 ਪੇਟੀ ਬੰਦ ਇੰਜਣ ਦੇ ਨਾਲ, 65 ਕੁ ਪੈਸਿਆਂ ਦੇ ਆਸ-ਪਾਸ। ਕਟਰ ਦੇ ਉੱਤੇ ਮੋਟਰ ਵਗੈਰਾ ਲੱਗੀ ਹੋਈ ਆ ਜੀ। ਕਰਤਾਰ ਮਸ਼ੀਨ 2010 ਮਾਡਲ, ਪੂਰੀ ਸੋਹਣੀ ਸੁਨੱਖੀ ਮਸ਼ੀਨ, ਇੰਜਣ ਗੇਅਰ ਦੀ ਫੁੱਲ ਗਾਰੰਟੀ ਨਾਲ। ਮੋਗਾ ਸ਼ਹਿਰ, ਮੋਗਾ ਸ਼ਹਿਰ ਬੁੱਟਰ ਪਿੰਡ ਆ ਜੀ ਇਹ, ਉੱਥੇ ਮਸ਼ੀਨ ਵਿਕਾਊ ਆ ਜੀ। ਪੰਜਾਬ ਨੰਬਰ ਦੀ ਆ। ਬੁੱਟਰ ਪਿੰਡ ਬਰਨਾਲਾ ਰੋਡ ਦੇ ਉੱਤੇ ਆ ਜਾਂਦਾ ਜੀ, ਮੋਗੇ ਤੋਂ ਸਿਰਫ 5-4 ਕਿਲੋਮੀਟਰ ਦੂਰੀ ਦੇ ਉੱਤੇ, ਬੱਧਨੀ ਵਾਲੇ ਪਾਸੇ ਨੂੰ। ਜਿਹੜਾ ਇਹਦਾ ਪ੍ਰਾਈਸ ਆ ਜੀ, ਉਹ ਫੋਨ ਦੇ ਉੱਤੇ ਦੱਸ ਦਿੱਤਾ ਜਾਏਗਾ ਜੀ। ਵਧੇਰੇ ਜਾਣਕਾਰੀ ਲਈ ਦਿੱਤੇ ਹੋਏ ਨੰਬਰਾਂ ਦੇ ਉੱਤੇ ਕਰੋ ਜੀ ਕੰਟੈਕਟ। SMS ਵੀ ਲੱਗਿਆ ਹੋਇਆ, ਜੇ ਨਾਲ ਲੈਣਾ ਤਾਂ ਫਿਰ ਹੋਰ ਰੇਟ ਹੋ ਜਾਊਗਾ ਜੀ। ਠੀਕ ਆ ਜੀ, ਨਹੀਂ ਤਾਂ ਫਿਰ ਵਾਧਾ ਘਾਟਾ ਹੋ ਜਾਊਗਾ ਜੀ। ਤੋ ਵੀਰ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਲਿਓ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਤੇ ਚੱਲਦਾ ਜੀ। ਐਲੀਵੇਟਰ ਦੀਆਂ ਚੈਨਾਂ, ਫੀਡਰ ਚੈਨਾਂ ਵਗੈਰਾ ਨਵੀਆਂ ਪਾਈਆਂ ਹੋਈਆਂ ਜੀ। 2016 ਮਾਡਲ ਹੈ, ਨਰਿੰਦਰਾ ਮਸ਼ੀਨ ਵੱਡੀ, 70 ਤੋਂ 75 ਪੈਸੇ ਟਾਇਰ ਮੂਹਰਲੇ ਨਾਲ ਦੇ, 60 60 ਪੈਸੇ ਛੋਟੇ ਟਾਇਰ ਉਹ ਵੀ ਨਾਲ ਦੇ। ਰੇਡੀਏਟਰ ਵਗੈਰਾ ਵੀਰ ਉਹਨਾਂ ਨੇ ਹੁਣ ਐਤਕੀਂ ਬਦਲਿਆ ਵਾ। ਯਾਰ ਭਰਾ ਦੇ ਘਰੇ ਪਹਿਲੀ। ਬਾਲੀਆਂ ਪਿੰਡ ਆ ਜੀ, ਬਾਲੀਆਂ ਪਿੰਡ, ਮਸਤੂਆਣਾ ਸਾਹਿਬ ਗੁਰਦੁਆਰੇ ਜਮਾਂ ਕੋਲ, ਸੰਗਰੂਰ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ। 9 ਲੱਖ ਰੁਪਏ ਦੀ ਡਿਮਾਂਡ ਆ ਜੀ। 02 ਡਿਸਪੋਜ਼ਲ ਇੰਜਣ ਦੇ ਵਿੱਚ ਪੰਜਾਬ ਨੰਬਰ ਦੀ ਮਸ਼ੀਨ, ਪੂਰੀ ਗੁੱਡ ਕੰਡੀਸ਼ਨ ਦੇ ਵਿੱਚ, ਪੂਰੀ ਸਾਫ ਸੁਥਰੀ, 2016 ਮਾਡਲ। ਮਾਣ ਤਾਣ ਹੋ ਜੂ ਜੀ 9 ਲੱਖ ਦੇ ਵਿੱਚੋਂ। ਨਰਿੰਦਰਾ ਮਸ਼ੀਨ ਇਹ ਵਿਕਾਊ ਆ ਜੀ, ਸੰਗਰੂਰ ਦੇ ਵਿੱਚ ਮਸਤੂਆਣਾ ਸਾਹਿਬ ਦੇ ਕੋਲ। ਸਕਰੀਨ ਦੇ ਉੱਤੇ ਮਾਲਕਾਂ ਦਾ ਸਿੱਧਾ ਡਾਇਰੈਕਟ ਨੰਬਰ ਚੱਲਦਾ ਜੀ।
ਬਾਹਰ ਨੂੰ ਜਾਣਾ ਕਰਕੇ ਇਹ ਵੀਰ ਹੁਣੀ ਮਸ਼ੀਨ ਵੇਚ ਰਹੇ ਆ ਜੀ, ਬਾਹਰ ਨੂੰ ਜਾਣਾ ਕਰਕੇ। ਬਾਈ ਹੁਣਾਂ ਦੇ ਨਾਂ ਤੇ ਮਸ਼ੀਨ ਆ ਜੀ, ਪਹਿਲੇ ਨਾਂ ਦੀ ਇਹ ਮਸ਼ੀਨ, 2020 ਮਾਡਲ ਕਰਤਾਰ, ਪੰਜਾਬ ਨੰਬਰ ਦੀ, ਕਟਰ ਦੇ ਉੱਤੇ ਮੋਟਰ ਲੱਗੀ ਹੋਈ ਆ ਜੀ, ਲਾਲ ਹਿਰਨੋਂ ਪੇਟੀ ਬੰਦ ਇੰਜਣ, 90-92 ਪੈਸੇ ਟਾਇਰ ਤੇ ਕੰਡੀਸ਼ਨ ਵਗੈਰਾ ਸਾਰੀ ਬਾਡੀ ਲਾਈਨ ਦੀ 90-95 ਪੈਸੇ, ਪੂਰੀ ਸੋਹਣੀ ਸੁਨੱਖੀ ਮਸ਼ੀਨ ਆ ਜੀ। ਇੰਜਣ ਗੇਅਰ ਦੀ ਫੁੱਲ ਗਾਰੰਟੀ ਆ ਜੀ, ਫਸਟ ਓਨਰ ਦੀ, ਕਟਰ ਦੇ ਉੱਤੇ ਮੋਟਰ। ਜੈਤੋ ਮੰਡੀ ਦੇ ਵਿੱਚ ਇਹ ਮਸ਼ੀਨ ਵਿਕਾਊ ਆ ਜੀ। ਜਿਹੜਾ ਪ੍ਰਾਈਸ ਆ ਫੋਨ ਦੇ ਉੱਤੇ ਦੱਸ ਦਿੱਤਾ ਜਾਏਗਾ ਜੀ। ਕਾਗਜ਼ ਪੱਤਰਾਂ ਦੀ ਸਾਰੀ ਓਕੇ। ਜ਼ਿਮੀਂਦਾਰ ਭਰਾ ਦੇ ਘਰੇ ਇਹ 2020 ਮਾਡਲ ਕਰਤਾਰ ਮਸ਼ੀਨ, ਕਟਰ ਦੇ ਉੱਤੇ ਮੋਟਰ, ਲਾਲ ਹਿਰਨੋਂ ਪੇਟੀ ਬੰਦ ਇੰਜਣ ਦੇ ਨਾਲ, 90-95 ਪੈਸੇ ਕੰਡੀਸ਼ਨ ਦੇ ਨਾਲ ਇਹ ਵਿਕਾਊ ਆ ਜੀ। ਕਰੋ ਕੰਟੈਕਟ ਮਸ਼ੀਨ ਖਰੀਦਣ ਦੇ ਲਈ। ਫਸਟ ਓਨਰ ਦੀ ਜ਼ਿਮੀਂਦਾਰ ਭਰਾ ਦੇ ਘਰੇ ਪੰਜਾਬ ਮਾਨਸਾ ਲੋਕਲ ਨੰਬਰ ਦੀ ਮਸ਼ੀਨ ਇਹ ਮਾਨਸੇ ਸ਼ਹਿਰ ਦੇ ਵਿੱਚ ਵਿਕਾਊ ਆ ਜੀ। ਮਾਨਸੇ ਸ਼ਹਿਰ ਤੋਂ ਸਿਰਫ 8-10 ਕਿਲੋਮੀਟਰ ਦੂਰ ਆ ਜੀ, ਪਿੰਡ ਭੰਮੇ ਦੁੱਲੋਵਾਲ ਦੇ ਕੋਲ, ਸਰਸਾ ਰੋਡ। 8 ਲੱਖ ਰੁਪਈਆ ਵਿਦ ਐਸਐਮਐਸ ਇਹਦੀ ਡਿਮਾਂਡ ਆ ਜੀ। 50-55 ਪੈਸੇ ਟਾਇਰ ਵੱਡੇ ਆ ਜੀ, ਮਗਲੇ ਟਾਇਰ ਹੈਗਾ ਤਕਰੀਬਨ 65 ਪੈਸੇ। ਐਸਐਮਐਸ ਲੱਗਿਆ ਹੋਇਆ ਜੀ। 8 ਲੱਖ ਰੁਪਏ ਵਿਦ ਐਸਐਮਐਸ, 02 ਡਿਸਪੋਜ਼ਲ ਇੰਜਣ ਦੇ ਨਾਲ ਵੀਰ ਹੋਣਾਂ ਦੀ ਡਿਮਾਂਡ ਆ ਜੀ। ਇਹ ਸੁਪਰ ਸਟੈਂਡਰਡ ਮਸ਼ੀਨ ਵਿਕਾਊ ਆ ਜੀ ਮਾਨਸੇ ਸ਼ਹਿਰ ਦੇ ਵਿੱਚ। ਮੋਬਾਈਲ ਨੰਬਰ ਵੀਰ ਹੋਣਾਂ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਵਧੇਰੇ ਜਾਣਕਾਰੀ ਲਈ ਦਿੱਤੇ ਹੋਏ ਨੰਬਰਾਂ ਦੇ ਉੱਤੇ ਕਰੋ ਜੀ ਸੰਪਰਕ। Super standard machine 2017 model, 02 disposal engine ਦੇ ਨਾਲ ਵਿਦ ਐਸਐਮਐਸ ਮਸ਼ੀਨ ਆ ਜੀ। ਸ਼ੈੱਡ ਥੱਲੇ ਖੜ੍ਹਦੀ ਮਸ਼ੀਨ, ਸ਼ੈੱਡ ਥੱਲੇ ਖੜ੍ਹਦੀ ਆ ਜੀ ਮਸ਼ੀਨ, ਸਾਰੀ ਓਰੀਜਨਲ ਮਸ਼ੀਨ, ਸਾਰੇ ਰੰਗ ਦੀ, ਇੰਜਣ ਗੇਅਰ ਦੀ ਫੁੱਲ ਗਾਰੰਟੀ ਨਾਲ ਇਹ ਮਾਨਸੇ ਸ਼ਹਿਰ ਦੇ ਵਿੱਚ ਸੁਪਰ ਸਟੈਂਡਰਡ ਮਸ਼ੀਨ ਵਿਕਾਊ ਜੀ। ਬੁੱਕਣ ਵਾਲਾ ਪਿੰਡ ਅੰਮ੍ਰਿਤਵੀਰ ਦੇ ਘਰ ਦੇ ਵਿੱਚ ਫਸਟ ਓਨਰ ਦੀ ਮਸ਼ੀਨ, ਬੁੱਕਣ ਵਾਲਾ ਪਿੰਡ ਆ ਜੀ ਇਹ, ਮੋਗਾ ਬਾਘਾ ਪੁਰਾਣਾ ਰੋਡ ਦੇ ਉੱਤੇ, ਮੋਗਾ ਸ਼ਹਿਰ ਤੋਂ ਸਿਰਫ 2 ਕੁ ਕਿਲੋਮੀਟਰ ਦੂਰੀ ਦੇ ਉੱਤੇ, ਬਾਘਾ ਪੁਰਾਣਾ ਵਾਲੇ ਰੋਡ ਦੇ ਉੱਤੇ, ਠੀਕ ਆ, ਕੋਟਕਪੂਰਾ ਰੋਡ ਦੇ ਉੱਤੇ। ਵਿਦ ਐਸਐਮਐਸ, 70 ਤੋਂ 75 ਪੈਸੇ ਵੱਡੇ ਟਾਇਰ, ਛੋਟੇ ਆ ਜੀ 60 ਤੋਂ 65 ਪੈਸੇ, ਰੇਹੜੇ ਦੇ ਅੱਧੇ ਆ ਜੀ। ਐਸਐਮਐਸ ਲੱਗਿਆ ਹੋਇਆ ਜੀ। ਫਸਟ ਓਨਰ ਦੀ, ਪੰਜਾਬ ਨੰਬਰ ਦੀ ਇਹ ਮਸ਼ੀਨ ਸਾਰੀ ਓਰੀਜਨਲ ਆ ਜੀ। 02 ਇੰਜਣ ਦੇ ਨਾਲ ਡਿਸਪੋਜ਼ਲ ਆ ਜੀ ਇੰਜਣ ਦਾ। 10.25 ਲੱਖ ਰੁਪਏ ਵਿਦ ਐਸਐਮਐਸ, 2015 ਮਾਡਲ ਜੱਸੀ ਮਸ਼ੀਨ ਵਿਕਾਊ ਆ ਜੀ। ਬੁੱਕਣ ਵਾਲਾ ਪਿੰਡ, ਮੋਗਾ ਸ਼ਹਿਰ ਤੋਂ ਸਿਰਫ 2 ਕਿਲੋਮੀਟਰ ਦੂਰੀ ਦੇ ਉੱਤੇ ਤਕਰੀਬਨ, ਕੋਟਕਪੂਰਾ ਰੋਡ ਦੇ ਉੱਤੇ, ਬਾਘਾ ਪੁਰਾਣਾ ਰੋਡ ਦੇ ਉੱਤੇ। ਵਧੇਰੇ ਜਾਣਕਾਰੀ ਲਈ ਦਿੱਤੇ ਹੋਏ ਨੰਬਰਾਂ ਦੇ ਉੱਤੇ ਕਰੋ ਜੀ ਕੰਟੈਕਟ। ਜੱਸੀ ਮਸ਼ੀਨ 2015 ਮਾਡਲ ਖਰੀਦਣ ਦੇ ਲਈ ਤੁਸੀਂ ਦਿੱਤੇ ਹੋਏ ਨੰਬਰਾਂ ਦੇ ਉੱਤੇ ਵੀਰ ਤੋਂ ਲੋਕੇਸ਼ਨ ਮੰਗਾ ਲਿਓ, ਸੌਖੇ ਵੀਰ ਦੇ ਘਰੇ ਪਹੁੰਚ ਜਾਓਗੇ ਜੀ। ਪੰਜ ਗੇਅਰੀ ਕਟਰ ਦੇ ਉੱਤੇ ਮੋਟਰ ਲੱਗੀ ਹੋਈ ਆ ਜੀ, ਪੰਜਾਬ ਨੰਬਰ ਦੀ, ਕਾਗਜ਼ ਪੱਤਰਾਂ ਦੀ ਸਾਰੀ ਓਕੇ, 02 ਡਿਸਪੋਜ਼ਲ ਇੰਜਣ ਦੇ ਨਾਲ ਇਹ ਹਰਜੀਤ ਮਸ਼ੀਨ ਪੰਜਾਬ ਨੰਬਰ ਦੀ 2025 ਮਾਡਲ, ਬਾਘਾ ਪੁਰਾਣਾ ਤਹਿਸੀਲ ਕੋਟਲਾ ਮੇਹਰ ਸਿੰਘ ਵਾਲਾ ਪਿੰਡ ਦੇ ਵਿੱਚ ਇਹ ਖੜ੍ਹੀ ਆ ਜੀ। ਮੋਬਾਈਲ ਨੰਬਰ ਸਿੱਧਾ ਡਾਇਰੈਕਟ ਮਾਲਕ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਜੀ। ਪੰਜਾਬ ਨੰਬਰ ਦੀ 2025 ਮਾਡਲ, ਕਟਰ ਤੇ ਮੋਟਰ ਲੱਗੀ ਹੋਈ, ਜ਼ੀਰੋ ਇੰਜਣ ਆ ਜੀ, 02 ਪੰਜਾਬ ਨੰਬਰ ਦੀ ਹੈ। ਬਾਘਾ ਪੁਰਾਣਾ ਕੋਟਲਾ ਮੇਹਰ ਸਿੰਘ ਵਾਲਾ ਦੇ ਵਿੱਚ ਮਸ਼ੀਨ ਖੜ੍ਹੀ, ਵਿਕਾਊ ਆ ਜੀ। 16,60,000 ਰੁਪਏ ਦੀ ਡਿਮਾਂਡ ਆ ਜੀ, ਮਾਣ ਤਾਣ ਹੋ ਜੂ ਜੀ। ਸਾਰੀ ਓਕੇ, ਟੂਲ ਕਿੱਟ ਵਗੈਰਾ ਨਾਲ ਸਾਰੀ ਮਿਲ ਜਾਣੀ ਹੈ, ਸ਼ਾਫਟਾਂ ਵਗੈਰਾ ਨਾਲ ਮਿਲਣਗੀਆਂ ਜੀ।
2025 ਮਾਡਲ, ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ, ਬਿਲਕੁਲ brand new condition, showroom condition ਵਾਲੀ ਮਸ਼ੀਨ ਹਰਜੀਤ ਵਿਕਾਊ ਜੀ। ਪੇਟੀ ਬੰਦ ਇੰਜਣ ਦੇ ਨਾਲ ਦੋ ਮਸ਼ੀਨਾਂ ਇਕੱਠੀਆਂ ਵਿਕਾਊ ਆ ਜੀ, KS ਤੇ ਪ੍ਰੀਤ 2009 ਮਾਡਲ, KS 6 model, company ਦਾ SMS ਵਗੈਰਾ ਲੱਗਿਆ ਹੋਇਆ ਜੀ ਇਹਨੂੰ। ਪੰਜਾਬ ਨੰਬਰ ਦੀਆਂ ਜੀ। ਮਾਨਕੀ ਪਿੰਡ ਆ ਜੀ ਮਲੇਰਕੋਟਲੇ ਦੇ ਵਿੱਚ, ਮਲੇਰਕੋਟਲੇ ਦੇ ਸ਼ਹਿਰ ਦੇ ਜਮਾਂ ਕੋਲ ਮਾਨਕੀ ਪਿੰਡ, ਰਾਏਕੋਟ ਰੋਡ ਦੇ ਉੱਤੇ। ਵਧੇਰੇ ਜਾਣਕਾਰੀ ਲਈ ਦਿੱਤੇ ਹੋਏ ਨੰਬਰਾਂ ਦੇ ਉੱਤੇ ਕਰੋ ਜੀ ਸੰਪਰਕ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਜੀ। ਪੰਜਾਬ ਨੰਬਰ ਦੀਆਂ ਦੋ ਮਸ਼ੀਨਾਂ, ਪ੍ਰੀਤ ਤੇ KS 6 model ਤੇ ਪ੍ਰੀਤ 9 ਮਾਡਲ, ਇਹ ਵਿਕਾਊ ਆ ਜੀ। ਪੇਟੀ ਬੰਦ ਇੰਜਣ ਦੇ ਨਾਲ ਪੂਰੀਆਂ ਸੋਹਣੀਆਂ ਸੁਨੱਖੀਆਂ ਸਾਫ਼ ਸੁਥਰੀਆਂ ਮਸ਼ੀਨਾਂ, ਇੰਜਣ ਗੇਅਰ ਦੀ ਫੁੱਲ ਗਾਰੰਟੀ ਨਾਲ ਵਿਕਾਊ ਆ ਜੀ। ਪੇਟੀ ਬੰਦ ਇੰਜਣ ਦੇ ਨਾਲ ਪੂਰੀ ਸਾਫ਼ ਸੁਥਰੀ ਮਸ਼ੀਨ, ਇਹਨੂੰ SMS ਵੀ ਲੱਗਿਆ ਹੋਇਆ ਜੀ। 2014 ਮਾਡਲ ਮਸ਼ੀਨ ਇਹ ਬਰਨਾਲੇ ਤੋਂ ਧੂਰੀ ਰੋਡ ਦੇ ਉੱਤੇ ਵਿਕਾਊ ਆ ਜੀ, ਰੰਗੀਆਂ ਪਿੰਡ ਦੇ ਵਿੱਚ। 14,90,000 ਰੁਪਏ ਡਿਮਾਂਡ ਆ ਜੀ ਇਹਨੂੰ। 4x4 ਦਾ ਹਿੱਸਾ ਨਾਲ ਆ, 2 ਵੀਲ 4 ਵੀਲ, SMS ਵੀ ਨਾਲ ਆ। ਪੂਰੀ ਸੋਹਣੀ ਸੁਨੱਖੀ machine, original machine, engine gear ਦੀ ਫੁੱਲ ਗਾਰੰਟੀ ਨਾਲ ਇਹ ਮਸ਼ੀਨ ਰੰਗੀਆਂ ਪਿੰਡ ਦੇ ਵਿੱਚ ਵਿਕਾਊ ਆ ਜੀ, ਬਰਨਾਲੇ ਤੋਂ ਧੂਰੀ ਰੋਡ ਦੇ ਉੱਤੇ, 14,90,000 ਰੁਪਏ ਡਿਮਾਂਡ ਦੇ ਉੱਤੇ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਵਧੇਰੇ ਜਾਣਕਾਰੀ ਲਈ ਦਿੱਤੇ ਹੋਏ ਨੰਬਰਾਂ ਦੇ ਉੱਤੇ ਕਰੋ ਜੀ ਕੰਟੈਕਟ। ਨਵੇਂ ਟਾਇਰਾਂ ਦੇ ਵਿੱਚ, ਯਾਨੀ ਕਿ ਪੂਰੀ ਵਧੀਆ ਨਾਲ ਦੇ ਟਾਇਰਾਂ ਦੇ ਵਿੱਚ ਇਹ ਮਸ਼ੀਨ 2012 ਮਾਡਲ ਜੱਸੀ ਵਿਕਾਊ ਆ ਜੀ, 02 ਇੰਜਣ ਦੇ ਨਾਲ। ਕਾਗਜ਼ ਪੱਤਰਾਂ ਦੀ ਸਾਰੀ ਓਕੇ ਆ ਜੀ। ਰੰਗ ਰੂਪ ਦੀ ਸਾਰੀ ਓਰੀਜਨਲ ਮਸ਼ੀਨ ਆ। ਕੋਈ ਵੀ ਵੈਲਡਿੰਗ ਸ਼ੈਲਡਿੰਗ, ਕੋਈ ਟਾਂਕਾ ਟੱਲਾ, ਕੋਈ ਵਾਧੂ ਘਾਟੂ ਕੁਛ ਨਹੀਂ ਲੱਗਿਆ ਹੈਗਾ। ਸਾਰੀ ਓਰੀਜਨਲ ਦੀ ਓਰੀਜਨਲ ਮਸ਼ੀਨ, ਪੰਜਾਬ ਨੰਬਰ ਦੀ ਜੱਸੀ 2012 ਮਾਡਲ, 02 ਇੰਜਣ ਦੇ ਨਾਲ। 50 ਪੈਸੇ ਟਾਇਰ ਵੱਡੇ, 60 ਤੋਂ 65 ਪੈਸੇ ਟਾਇਰ ਛੋਟੇ, ਕਾਗਜ਼ ਪੱਤਰਾਂ ਦੀ ਓਕੇ ਮਸ਼ੀਨ। ਜਿਹੜਾ ਪ੍ਰਾਈਜ਼ ਆ ਜੀ, ਫੋਨ ਦੇ ਉੱਤੇ ਦੱਸ ਦਿੱਤਾ ਜਾਏਗਾ ਜੀ। ਇਹ ਜੀਰੇ ਦੇ ਵਿੱਚ ਮਸ਼ੀਨ ਵਿਕਾਊ ਆ ਜੀ। ਡਾਇਰੈਕਟ ਸਿੱਧਾ ਮਾਲਕ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਜੀ। ਵਧੇਰੇ ਜਾਣਕਾਰੀ ਲਈ ਦਿੱਤੇ ਹੋਏ ਨੰਬਰਾਂ ਦੇ ਉੱਤੇ ਕਰੋ ਜੀ ਸੰਪਰਕ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਤੇ। ਪੂਰੀ ਸੋਹਣੀ ਸੁਨੱਖੀ ਮਸ਼ੀਨ, ਗੁੱਡ ਗੁੱਡ ਕੰਡੀਸ਼ਨ ਦੇ ਵਿੱਚ, ਸਾਰੀ ਓਰੀਜਨਲ ਮਸ਼ੀਨ, ਟਾਇਰਾਂ ਤੱਕ ਵੀ ਓਰੀਜਨਲ ਨਾਲ ਦੇ ਟਾਇਰ ਆ ਤੇ ਰੰਗ ਰੂਪ ਦੀ ਸਾਰੀ ਓਰੀਜਨਲ ਮਸ਼ੀਨ ਆ ਜੀ, ਪੂਰੀ ਗਾਰੰਟੀ ਦੇ ਨਾਲ। ਕਟਰ ਵੀ ਪੂਰਾ ਸਾਫ ਸੁਥਰਾ ਪਿਆ ਜੀ, ਪੂਰਾ ਸਾਫ ਸੁਥਰਾ ਕਟਰ ਵੀ ਇਹਦੇ ਨਾਲ ਦਾ ਮਸ਼ੀਨ ਦਾ।